ਤੇ ਹੁਣ ਤੂੰ ਸੋਚ ਲੈ ਕਿ ਤੂੰ ਘੁੰਮਣ ਜਾਣਾ ਕਿ ਘਰ ਦੇ ਕੰਮ ਕਰਨ ਜਾਣਾ, ਠੀਕ ਹੈ?
ਗੱਲ ਪਤਾ ਕੀ ਆ, ਮੈਂ ਤੇ ਇਹ ਚੱਲੇ ਆ ਘੁੰਮਣ ਅੱਜ, ਤਾਂ ਕਰਕੇ ਨਵਾਂ ਸੂਟ ਪਾਇਆ।
ਅੱਛਾ ਅੱਛਾ, ਨਾਲ ਰਿੰਪੀ ਵੀ ਚੱਲੀ ਹੋਣੀ ਆ।
ਕਿਰਨ, ਰਿੰਪੀ, ਝਾਈ ਜੀ ਆਏ ਆ, ਚਾਹ ਬਣਾ ਕੇ ਲਿਆਓ।
ਨਹੀਂ, ਮੈਂ ਚਾਹ ਚੂਹ ਪੀਣੀ ਨਹੀਂ ਆਈ ਤੇਰੇ ਵਾਸਤੇ, ਮੈਂ ਤੈਨੂੰ ਇੱਕ ਗੱਲ ਕਰਨ ਆਈ ਆ ਤੇਰੇ ਨਾਲ।
ਤੇ ਚਾਹ ਤੇ ਪੀ ਲਓ, ਫਿਰ ਗੱਲ ਵੀ ਕਰ ਲੈਂਦੇ ਆ।
ਤੇ ਉਹ ਹੋਈ ਚਾਹ ਦੀ ਛੱਡ ਪਰੇ ਚਾਹ, ਤੇ ਮੈਂ ਕਿਹੜਾ ਕਿਤੇ ਦੂਰੋਂ ਆਈ ਆ, ਇੱਥੋਂ ਤੇ ਆਈ ਆ ਮੈਂ। ਪਹਿਲਾਂ ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੇਰੀ ਗੱਲ ਸੁਣ।
ਹਾਂ, ਦੱਸੋ ਦੱਸੋ ਦੱਸੋ।
ਮੈਂ ਦੱਸਾਂ, ਆਹ ਜਿਹੜੀਆਂ ਦੋਵੇਂ ਜਣੀਆਂ ਹੈਗੀਆਂ ਨੇ ਨਾ, ਆਹ ਤੇਰੀ ਨੂੰਹ ਤੇ ਦੂਜੀ ਨਿੱਕੀ ਨੀ, ਐ ਤੇ ਇਹ ਚਿੱਚ ਕਰਦੀਆਂ ਗਲੀ ਦੇ ਵਿੱਚ ਐ ਲੰਘਦੀਆਂ ਈ। ਮੈਂ ਕਹਿੰਦੀ ਮੈਂ ਸਾਹਮਣੇ ਖਲੋਤੀ ਹੋਈ ਆ, ਹੀ ਦੰਦ ਕੱਢਦੀਆਂ ਦੋਵਾਂ ਜਣੀਆਂ ਲੰਘੀਆਂ। ਇਹਨਾਂ ਨੂੰ ਕੰਟਰੋਲ ਕਰ ਲੈ ਤੇ ਹੁਣ ਚੰਗੀ ਰਹੇਂਗੀ। ਜੇ ਤੂੰ ਨਾ ਨਾ ਇਹਨਾਂ ਨੂੰ ਕੰਟਰੋਲ ਕੀਤਾ ਤੇ ਤੂੰ ਪਿੱਛੋਂ ਪਛਤਾਣਾ ਈ, ਮੈਂ ਦੱਸਾਂ।
ਤੇ ਝਾਈ, ਉਹਨਾਂ ਦੀ ਕੋਈ ਗੱਲ ਹੋਈ ਹੋਣੀ, ਬੱਚੇ ਆ ਆਪਸ ਦੇ ਵਿੱਚ।
ਨਹੀਂ, ਬੱਚੇ ਬੁੱਚੇ ਕੋਈ ਨਹੀਂ ਹੋ ਗਏ ਅੱਜ ਕੱਲ੍ਹ, ਮੈਂ ਤੈਨੂੰ ਦੱਸਾਂ। ਅੱਜ ਕੱਲ੍ਹ ਜਿਹੜਾ ਆਵਾ ਉੱਤੇ ਆਇਆ ਈ, ਸਮਝ, ਮੈਂ ਦੱਸਾਂ, ਸਮਝ ਹਜੇ ਵੀ ਹੁਣ ਵੀ ਸਮਝ ਆ ਤੂੰ, ਫਿਰ ਪਿੱਛੇ ਤੂੰ ਹੀ ਗੱਲ ਬਣਾ। ਮੈਂ ਮੈਂ ਯਾਰ ਭਾਵੇਂ ਦੋਵੇਂ ਭੈਣਾਂ ਹੀ ਨੇ, ਪਰ ਮੈਂ ਨਹੀਂ ਕਹਿੰਦੀ। ਮੈਂ ਦੱਸਾਂ, ਹੀ ਚੀਚੀ ਚੀਚ ਕਰਦੀ ਰਹਿੰਦੀ ਹੈ ਜਿੱਥੇ ਵੇਖੋ, ਜਿੱਥੇ ਵੇਖੋ, ਐ ਨਹੀਂ ਕਿ ਨਹੀਂ। ਮੈਂ ਕਹਿੰਦੀ ਹਾਂ ਉੱਥੇ ਜਿਵੇਂ ਹੁਣ ਵੇਖ, ਮੈਂ ਆਈ, ਮੈਂ ਥੜੇ ਤੇ ਖਲੋਤੀ ਹੋਈ ਹੈਂ, ਤੇ ਦੋਵੇਂ ਜਣੀਆਂ ਐ ਸਕੂਟਰ ਲੰਘੀਆਂ, ਪਹਿਲਾਂ ਮੇਰੇ ਵੱਲ ਐ ਵੇਖਿਆ ਨੇ ਹੈਂ, ਤੇ ਇਹ ਚਿੱਚ ਕਰਦੀਆਂ ਲੰਘਦੀਆਂ ਪਈਆਂ ਨੇ। ਦੱਸ, ਚਲ ਮੇਰੀ ਤੇ ਸਿਆਪਾ ਖਾਏ ਕਸਮਾਂ ਦੇ, ਜਿਹੜੇ ਆਂਢ ਗੁਆਂਢ ਲੋਕੀ ਹੋਰ ਵੇਖਣ ਦੇ, ਉਹ ਕੀ ਇਹਨਾਂ ਨੂੰ ਕਹਿਣਗੇ? ਇਹੋ ਜਿਹੀਆਂ ਨੂੰਹਾਂ ਹੈਗੀਆਂ ਇਹਨਾਂ ਦੀਆਂ।
ਤੇ ਝਾਈ ਜੀ, ਲੋਕੀ ਵੇਖ ਕੇ ਕਿਸੇ ਨੂੰ ਖੁਸ਼ ਹੁੰਦੇ ਆ? ਭੈਣਾਂ ਭੈਣਾਂ ਹੀ ਆ, ਕੋਈ ਗੱਲ ਹੋਈ ਹੋਣੀ ਆ ਆਪਸ 'ਚ ਹੱਥ ਮਿਲੋ।
ਨੀ ਯਾਰ, ਫੇਰ ਤੂੰ ਖੋਤਾ ਤੇ ਖੋਤਾ ਹੀ ਰਹੇ। ਉਹ ਤਾਂ ਕਹਿ, ਤੈਨੂੰ ਮੈਂ ਅਕਲ ਦੇਣਾ ਹੀ ਸਮਝਾਉਣ ਆਈ ਹਾਂ, ਪਰ ਤੂੰ ਉਹੀ ਗੱਲ ਤੇ ਤੁਲੀ ਰਹਿ। ਭੋਲੀਏ ਆ ਤੇਰੀ ਨੂੰਹ ਵੀ ਭੋਲੀ ਤੇ ਤੂੰ ਵੀ ਭੋਲੀ। ਤੇ ਅੱਜ ਜਸਵੀਰ ਦੀ ਨੂੰਹ ਵੇਖ ਕਿੰਨੀ ਤੇਜ਼ ਹੈਗੀ ਹੈ, ਤੈਨੂੰ ਪਤਾ ਵੇ? ਮੈਂ ਦੱਸਾਂ, ਆਈਆਂ ਭਾਵੇਂ ਦੋਵੇਂ ਭੈਣਾਂ ਹੀ ਨੇ, ਪਰ ਤੈਨੂੰ ਮੈਂ ਕੀ ਦੱਸਾਂ, ਚੰਗੀ ਹੋਏਗੀ ਤੇ ਸੰਭਲ ਲੈ, ਹਜੇ ਵੀ ਡੁੱਲੇ ਪੈਰ ਦਾ ਕੁਛ ਨਹੀਂ ਹੋ ਵਿਗੜਿਆ। ਮੈਂ ਸੋਚ ਆਪਣੇ ਦਿਮਾਗ ਦੇ ਨਾਲ।
ਨਹੀਂ, ਕੀ ਸੋਚਾਂ? ਕੀ ਕਹਿਣਾ ਚਾਹੁੰਦੇ ਹੋ? ਨਾ ਜਸਵੀਰ ਵੀ ਕਾਹਦੀ ਚੁਸਤ ਹੈ? ਕੋਈ ਚੁਸਤ ਨਹੀਂ। ਤੁਹਾਨੂੰ ਪਤਾ ਤੀਹ ਚਾਲੀ ਸਾਲ ਹੋ ਗਏ ਸਾਨੂੰ ਇਕੱਠਿਆਂ ਰਹਿੰਦਿਆਂ, ਕਿੰਨਾ ਕੁ ਸਾਡਾ ਦੋਨਾਂ ਦਾ ਪਿਆਰ ਹੈ, ਸਕੀਆਂ ਭੈਣਾਂ ਤੋਂ ਵੱਧ ਆ। ਤੇ ਇਸ ਤਰ੍ਹਾਂ ਹੀ ਹੈ ਕਿਰਨ ਤੇ ਰਿੰਪੀ ਭੈਣਾਂ, ਤੁਹਾਨੂੰ ਪਤਾ ਹੀ ਹੈ। ਤੇ ਰਲ ਮਿਲ ਕੇ ਘਰ ਸੰਭਿਆ ਉਹਨਾਂ ਨੇ, ਸਾਰਾ ਰਸੋਈ ਦਾ ਕੰਮ ਮਿੰਟੋ ਮਿੰਟੀ ਕਰਦੀਆਂ, ਹੱਸਦੀਆਂ ਖੇਡਦੀਆਂ, ਸਾਨੂੰ ਪਤਾ ਨਹੀਂ ਹੁੰਦਾ, ਹੱਸੀ ਵੀ ਜਾਂਦੀ ਹੈ, ਕੰਮ ਵੀ ਕਰੀ ਜਾਂਦੀ ਹੈ। ਸਾਨੂੰ ਠੰਡ ਪੈਂਦੀ, ਠੰਡ ਕਲੇਜੇ ਨੂੰ, ਕਿ ਸਾਡੇ ਘਰ ਦਾ ਖੁਸ਼ਹਾਲ ਮ- ਮਾਹੌਲ ਬਣਿਆ ਰਹਿੰਦਾ ਹਰ ਵੇਲੇ। ਮਿੰਟੋ ਮਿੰਟੀ ਲਿਆ ਕੇ ਸਾਡੇ ਕੋਲ ਥਾਲੀਆਂ ਪਰੋਸ ਦਿੰਦੀਆਂ, ਅਸੀਂ ਤਾਂ ਬੈਠੀਆਂ ਰਹਿੰਦੀਆਂ, ਸਾਨੂੰ ਤਾਂ ਉੱਠਣ ਹੀ ਨਹੀਂ ਦਿੰਦੀਆਂ ਦੋਨੋਂ। ਤੁਸੀਂ ਐਵੇਂ ਕਹੀ ਜਾਂਦੇ ਪਏ ਹੋ ਹੁਣੇ ਸੰਭਲ ਲਾ, ਹੁਣੇ ਨਾ ਕੰਟਰੋਲ ਕਰ ਲਾ। ਕਾਹਦਾ ਕੰਟਰੋਲ ਕਰਨਾ? ਬੱਚੇ ਐ, ਖਾਣ ਪੀਣ ਦੀ ਉਮਰ ਹੈ, ਬਾਜ਼ਾਰੋਂ ਆਈਆਂ, ਹੱਸਦੀਆਂ ਖੇਡਦੀਆਂ ਆਈਆਂ, ਐਡਾ ਹੀ ਕਿਹੜੀ ਗੱਲ ਹੁੰਦੀ ਹੈ?
ਨਹੀਂ, ਠੰਡ ਵੀ ਨਾ ਹਿਸਾਬ ਹਿਸਾਬ ਦੀ ਲੱਗਣੀ ਚਾਹੀਦੀ ਹੈ। ਜੇ ਜ਼ਿਆਦਾ ਠੰਡ ਲੱਗੇ ਨਾ ਤੇ ਤਾਪ ਵੀ ਚੜ ਜਾਂਦਾ ਈ। ਨਹੀਂ, ਕਾਪੀ ਪੈਨਸਲ ਫੜ।
ਕੀ ਲਿਖਾਣਾ ਜੇ?
ਲਕਾਣਾ।
ਸੌਦਾ ਮੰਗਾਣਾ ਕੋਈ?
ਨਹੀਂ, ਮੈਂ ਸੌਦਾ ਸੁਦਾ ਨਹੀਂ ਮੈਂ ਕੋਈ ਵੀ ਮੰਗਾਣਾ। ਤੂੰ ਕਾਪੀ ਪੈਨਸਲ ਫੜ ਤੇ ਉੱਥੇ ਲਿਖ। ਆ ਜਿਹੜਾ ਤੁਹਾਡਾ ਘਰ ਹੈ ਨਾ, ਹੁਣ ਇਕੱਠਿਆ ਕੁੱਠਿਆ ਕੋਈ ਨਹੀਂ ਹੋ ਰਹਿਣਾ।
ਆਏ ਹਾਏ, ਕੱਲ ਦੀ ਰੰਗੋਲੀ ਇੱਥੇ ਪਈ। ਆਂਟੀ ਤੁਸੀਂ
ਹਾਂ, ਇੱਧਰ ਆ, ਮੇਰੀ ਗੱਲ ਸੁਣ।
ਤੁਸੀਂ ਕਿੱਥੋਂ ਆਏ?
ਮੈਨੂੰ ਤੇ ਘੰਟਾ ਕੁ ਹੋਇਆ ਇਹਨੂੰ।
ਅੱਛਾ, ਚਾਹ ਪੀਤੀ ਜੀ?
ਹਾਂ, ਨੀ ਚਾਹ ਮੈਂ ਕੀ ਪੀਣੀ ਹੈ? ਨੀ ਆ ਤੇਰੀ ਸੱਸ ਨੇ ਇੰਨੀਆਂ ਆਵਾਜ਼ਾਂ ਮਾਰੀਆਂ, ਇੰਨਾ ਆਵਾਜ਼ਾਂ ਮਾਰੀਆਂ, ਕਿਰਨ ਨੀ ਕਿਰਨ ਨੇ ਚਾਹ ਬਣਾ। ਉਹ ਪਤਾ ਅੱਗੋਂ ਕੀ ਕਹਿੰਦੀ? ਕਹਿੰਦੀ ਰਿੰਪੀ ਬਣਾਵੇਗੀ ਚਾਹ। ਮੈਂ ਦੱਸ ਹਾਂ, ਮੈਨੂੰ ਇੰਨੀ ਗੱਲ ਉਹਨੇ ਕਹੀ।
ਓਹੋ, ਮੇਰੀ ਸੱਸ ਮੇਰੀ ਸੱਸ ਤੇ ਅੰਦਰ ਬੈਠੀ ਆ।
ਨਹੀਂ, ਉਹ ਤੇ ਮੈਨੂੰ ਵੀ ਪਤਾ ਤੇਰੀ ਸੱਸ ਅੰਦਰ ਬੈਠੀ ਆ। ਨਹੀਂ, ਆ ਜਿਹੜੀ ਤੇਰੀ ਤਾਈ ਸੱਸ ਕਹਿੰਦੀ ਏ ਕਿ ਮੇਰੀ ਨੂੰਹ ਸਾਰਾ ਦਿਨ ਕੰਮ ਲੱਗੀ ਰਹਿੰਦੀ ਹੈ, ਤੇ ਆ ਜਿਹੜੀ ਰਿੰਪੀ ਹੈ ਨਾ, ਆ ਵਿਹਲੀ ਸਾਰਾ ਦਿਨ ਬੈਠੀ ਰਹਿੰਦੀ ਹੈ, ਮੇਰੀ ਨੂੰਹ ਹੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ। ਨਹੀਂ ਚੰਗੀ ਹੋਵੇ, ਮੈਂ ਦੱਸਾਂ, ਵੇਖ ਲੈ, ਤੈਨੂੰ ਦੱਸਾਂ, ਉਹ ਵੇਖ ਕੀ ਕੁਛ ਕਹਿਣ ਡਈ ਆ ਤੇਰੇ ਬਾਰੇ। ਤੂੰ ਨਾ ਕੋਈ ਦਿਮਾਗ ਵੱਲ ਤੂੰ ਕੰਮ ਥੋੜਾ ਜਿਹਾ ਲੈ, ਤੇਰਾ ਆਪਣਾ ਕੋਈ ਦਿਮਾਗ ਨਹੀਂ ਤੇਰਾ ਕੰਮ ਕਰਦਾ।
ਨਹੀਂ ਨਹੀਂ ਝਾਈ, ਉਹ ਐਵੇਂ ਨਹੀਂ ਕਹਿ ਸਕਦੇ। ਉਹ ਤਾਂ ਮੇਰੀ ਸੱਕੀ ਭੈਣ ਆ। ਉਹ ਤਾਂ ਸਾਰਾ ਕੰਮ ਕਰਦੇ ਆ, ਮੈਂ ਵੀ ਕਰਦੀ ਆ, ਆਪਾਂ ਰਲ ਮਿਲ ਕੇ ਕਰਦੀਆਂ ਵਾਂ, ਪਰ ਉਹ ਇੰਨੀ ਗੱਲ ਨਹੀਂ ਕਹਿ ਸਕਦੇ।
ਪੇਕਿਆਂ ਦੇ ਘਰ ਤੇ ਤੁਸੀਂ ਹੈਗੀਆਂ ਸੀ ਦੋਵੇਂ ਭੈਣਾਂ ਭੈਣਾਂ, ਤੇ ਇੱਥੇ ਹੈਗੀਆਂ ਤੁਸੀਂ ਦਰਾਣੀ ਜਠਾਣੀ, ਇੱਥੇ ਹੈਗਾ ਸ਼ਰੀਕ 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 ਸ਼ਰੀਕ। ਲੱਗਦਾ ਕੰਮ ਬਣ ਗਿਆ। ਉਹ ਹੁਣ ਅਸਲੀ ਦੀਵਾਲੀ ਦਾ ਹੁਣ ਮਜ਼ਾ ਆਉਣਾ ਈ, ਵੇਖ ਸਹੀ।
ਚੱਲ ਸਬਜ਼ੀ ਬਸ ਥੋੜੀ ਜਿਹੀ ਹੋਰ ਭੁੰਨਾ, ਫਿਰ ਉਸ ਤੋਂ ਬਾਅਦ ਆਟਾ ਗੁੰਨਾ ਮੈਂ।
ਕਿਰਨ,
ਹਾਂਜੀ ਹਾਂਜੀ ਚਾਚੀ ਜੀ।
ਤੂੰ ਕੱਲੀ ਕਿਉਂ ਲੱਗੀ ਹੋਈ ਆ? ਰਿੰਪੀ ਨੂੰ ਕਹਿ ਦੇਣਾ ਸੀ।
ਕੋਈ ਗੱਲ ਨਹੀਂ, ਤੁਹਾਨੂੰ ਪਤਾ ਤੇ ਹੈਗਾ ਵਾ। ਕੋਈ ਨਹੀਂ, ਥੋੜੀ ਦੇਰ ਉਹਨੂੰ ਹੁਣ ਐਸ਼ ਲੈਣ ਦੋ। ਉਹਨੂੰ ਵਿਚਾਰੀ ਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ। ਉਹਨੂੰ ਨਾ ਇਹ ਡਰ ਲੱਗਿਆ ਰਹਿੰਦਾ ਵਾ ਮੇਰੇ ਹੱਥ ਦੀ ਸਬਜ਼ੀ ਪਸੰਦ ਆਣੀ ਕਿ ਨਹੀਂ ਆਣੀ। ਇੱਕ ਨਾ ਉਹਨੂੰ ਫੋਬੀਆ ਜਿਹਾ ਹੈਗਾ, ਇਸ ਕਰਕੇ ਹੌਲੀ ਹੌਲੀ ਉਹਨੂੰ ਆਪੇ ਆਦਤ ਪੈ ਜਾਣੀ ਆ, ਫੁਲਕੇ ਉਹ ਲਾ ਲੂਗੀ।
ਮੇਰੀ ਗੱਲ ਸੁਣ ਕਿਰਨ, ਉਹਨੂੰ ਵੀ ਥੋੜਾ ਬਹੁਤਾ ਕੰਮ ਕਰਨ ਦੀ ਆਦਤ ਪਾ। ਤੂੰ ਤਾਂ ਵੱਡੀ ਭੈਣ ਹੋਣ ਦਾ ਫਰਜ਼ ਬੜਾ ਵਧੀਆ ਨਿਭਾਉਣ ਡਈ ਆ, ਵੱਡੀ ਜਠਾਣੀ ਹੋਣ ਦਾ ਫਰਜ਼ ਬਹੁਤ ਵਧੀਆ ਨਿਭਾਉਣ ਡਈ ਆ, ਪਰ ਉਹਨੂੰ ਵੀ ਤੇ ਦਰਾਣੀ ਬਣਨ ਦਾ ਮੌਕਾ ਦੇ ਨਾ, ਉਹ ਵੀ ਸਮਝੇ ਇਹ ਕੰਮ ਨੂੰ।
ਚਾਚੀ ਜੀ, ਜਦੋਂ ਮੈਂ ਨਾ ਉਹਨੂੰ ਵਿਆਹ ਕੇ ਇਸ ਘਰ 'ਚ ਲਿਆਈ ਸੀ ਨਾ, ਮੈਂ ਉਦੋਂ ਨੂੰ ਦਰਾਣੀ ਬਣਾ ਕੇ ਨਹੀਂ, ਆਪਣੀ ਭੈਣ ਬਣਾ ਕੇ ਲਿਆਈ ਸੀਗੀ। ਤੇ ਜੇ ਮੈਂ ਉਹਨਾਂ ਦਰਾਣੀਆਂ ਵਰਗੀਆਂ ਹਰਕਤਾਂ ਕਰਨ ਲੱਗ ਪਵਾਂ, ਜਿਵੇਂ ਜਠਾਣੀਆਂ ਰੋਬ ਜਮਾਂਦੀਆਂ ਵਾ ਕਿ ਇਹ ਮੇਰੀ ਦਰਾਣੀ ਆ, ਇਹਦੇ ਕੋਲ ਤੇ ਮੈਂ ਆਹ ਕੰਮ ਕਰਾਉਣਾ, ਇਹ ਕੰਮ ਕਰਾਉਣਾ, ਫਿਰ ਸਮਾਜ ਦੇ ਸਾਹਮਣੇ ਕੀ ਮਿਸਾਲ ਰਹਿ ਜੂਗੀ ਸਾਡੀ ਦੋਵਾਂ ਦੀ ਤੇ ਜਿਹੜੀਆਂ ਦਰਾਣੀਆਂ ਜਠਾਣੀਆਂ ਲੜਦੀਆਂ ਉਹਦੀ। ਇਸ ਕਰਕੇ ਉਹ ਮੇਰੀ ਦਰਾਣੀ ਨਹੀਂ, ਉਹ ਮੇਰੀ ਭੈਣ ਹੀ ਆ।
ਤੇਰੇ ਕਹਿਣ ਦਾ ਮਤਲਬ ਆ ਕਿ ਦਰਾਣੀ ਜਠਾਣੀ ਆਪਸ ਚ ਲੜਦੀਆਂ ਨਿਸ਼ਦੈਣੇ ਆ। ਸਾਨੂੰ ਵੇਖ ਲੈ ਦੋਵਾਂ ਨੂੰ, ਆਪਾਂ ਨਹੀਂ ਉਹ ਕਦੀ ਲੜੀਆਂ।
ਸਹੀ ਗੱਲ ਆ ਮੰਮੀ, ਤੁਹਾਡੀ ਦੋਵਾਂ ਦੀ ਮਿਸਾਲ ਆ। ਵੈਸੇ ਮੈਂ ਜ਼ਿਆਦਾਤਰ ਵੇਖਿਆ ਵਾ, ਦਰਾਣੀਆਂ ਜਠਾਣੀਆਂ ਇੱਕੋ ਘਰ 'ਚ ਇੰਨੇ ਸਾਲ ਕਦੀ ਨਹੀਂ ਕੱਢਦੀਆਂ। ਤੁਸੀਂ ਤੇ ਸਕੀਆਂ ਭੈਣਾਂ ਵੀ ਨਹੀਂ ਜੇ, ਫਿਰ ਵੀ ਇੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ, ਅੱਜ ਤੱਕ ਤੁਹਾਡੀ ਰਸੋਈ ਵੀ ਇਕੱਠੀ ਆ, ਇਕੱਠੇ ਤੁਸੀਂ ਰੋਟੀ ਖਾਂਦੇ ਜੇ ਸਾਰੇ ਜਾਣੇ, ਕਿੰਨਾ ਵਧੀਆ ਲੱਗਦਾ ਵਾ।
ਉਹਦੀ ਵਜ੍ਹਾ ਪਤਾ ਕੀ ਆ? ਸਾਡੀ ਸੱਸ ਨੇ ਸਾਨੂੰ ਪਹਿਲੇ ਦਿਨ ਹੀ ਸਮਝਾ ਦਿੱਤਾ ਸੀ ਕਿ ਜੇ ਵੱਡੀ ਬਾਰੇ ਕੋਈ ਛੋਟੀ ਨੂੰ ਚੁਗਲੀ ਕਰੇ, ਉਹ ਵੀ ਕਹਿ ਦੇ ਮੇਰੀ ਭੈਣ ਆ, ਜੇ ਛੋਟੀ ਨੂੰ ਵੱਡੀ ਬਾਰੇ ਕਰੇ ਤੇ ਉਹ ਵੀ ਕਹਦੇ ਭੈਣ ਆ, ਫਿਰ ਕਦੀ ਲੜਾਈ ਨਹੀਂ ਹੋਏਗੀ। ਪਰ ਮੈਂ ਤਾਂ ਬੜੀ ਭਾਗਾਂ ਵਾਲੀ ਆ ਕਿ ਜਿਹੜੀਆਂ ਸਕੀਆਂ ਭੈਣਾਂ ਇਸ ਘਰ 'ਚ ਲੈ ਕੇ ਆਈ ਆ।
ਸਹੀ ਗੱਲ ਆ ਮੰਮੀ, ਮੈਨੂੰ ਵੀ ਇਹ ਡਰ ਲੱਗਦਾ ਸੀਗਾ ਕਿ ਮੇਰੀ ਦਰਾਣੀ ਆਊਗੀ, ਮੇਰੀ ਉਹਨਾਂ ਬਣੂਗੀ ਕਿ ਨਹੀਂ ਬਣੂਗੀ, ਪਰ ਸ਼ੁਕਰ ਆ ਉਸ ਰੱਬ ਦਾ ਕਿ ਮੇਰੀ ਭੈਣ ਹੀ ਮੇਰੀ ਦਰਾਣੀ ਦੇ ਰੂਪ ਦੇ ਵਿੱਚ ਆ ਗਈ, ਕਿ ਹੁਣ ਤੇ ਸਾਨੂੰ ਲੜਾਈ ਦੀ ਕੋਈ ਟੈਨਸ਼ਨ ਹੀ ਨਹੀਂ, ਕਿਉਂਕਿ ਭੈਣਾਂ ਵੀ ਕਦੀ ਲੜਦੀਆਂ ਆਪਸ 'ਚ, ਭੈਣਾਂ ਵੀ ਕਦੀ ਰਸੋਈ ਅੱਡ ਕਰਦੀਆਂ ਵਾ? ਕਦੀ ਵੀ ਨਹੀਂ ਮੰਮੀ।
ਬਿਲਕੁਲ ਗੱਲ ਸਹੀ ਹੈ, ਭੈਣਾਂ ਕਦੀ ਨਹੀਂ ਰਸੋਈ ਅੱਡ ਕਰ ਸਕਦੀਆਂ, ਭਾਵੇਂ ਜਿੰਨਾ ਮਰਜ਼ੀ ਕੋਈ ਕਵੇ, ਜਿੰਨਾ ਮਰਜ਼ੀ ਕੋਈ ਚੁੱਕਣਾ ਦਵੇ। ਸਕੀਆਂ ਭੈਣਾਂ ਦੀ ਇਹੋ ਤੇ ਖਾਸੀਅਤ ਹੁੰਦੀ ਆ, ਜਿੰਨਾ ਮਰਜ਼ੀ ਲੜਾਈ ਝਗੜਾ ਹੋ ਜਾਵੇ, ਭਾਵੇਂ ਪੇਕਿਆਂ 'ਚ ਤੇ ਭਾਵੇਂ ਸਹੁਰਿਆਂ 'ਚ, ਉਹਨਾਂ ਨੇ ਤਾਂ ਸਕੀਆਂ ਭੈਣਾਂ ਹੀ ਰਹਿਣਾ ਏ,
ਸਹੀ ਗੱਲ ਆ, ਸਕੀਆਂ ਭੈਣਾਂ ਦਾ ਬਟਵਾਰਾ ਕਦੀ ਨਹੀਂ ਹੋ ਸਕਦਾ।
ਕਦੀ ਨਹੀਂ ਹੁੰਦਾ ਸਕਦਾ।
ਚਲੋ ਮੰਮੀ। ਓਹੋ, ਮੈਂ ਨਾ ਮੰਮੀ ਨੂੰ ਤੇ ਮੰਮੀ ਕਹਿੰਦੀ ਆ, ਤੁਹਾਨੂੰ ਵੀ ਮੰਮੀ ਕਹਿ ਦਿੰਨੀ ਆ।
ਲਿਆ ਦੇ ਪਾਣੀ ਫੜਾ, ਮੈਂ ਆਟਾ ਗੁੰਨ ਦਵਾਂ,
ਨਹੀਂ ਨਹੀਂ, ਤੁਸੀਂ ਜਾਓ, ਮੈਂ ਕਰ ਲੈਣੀ ਸਾਰਾ ਕੁਝ।
ਫਿਕਰ ਨਾ ਕਰ।
ਕੀ ਕਰਾਂ, ਦੀਦੀ ਨਾਲ ਗੱਲ ਕਰਾਂ ਕਿ ਨਾ? ਮੈਨੂੰ ਤਾਂ ਨਹੀਂ ਲੱਗਦਾ ਕਿ ਦੀਦੀ ਨੇ ਜਾਂ ਤਾਈ ਸੱਸ ਨੇ ਕੁਛ ਐਵੇਂ ਦਾ ਕਿਹਾ ਹੋਊਗਾ। ਕੀ ਪਤਾ ਉਹ ਆਂਟੀ ਜਾਣ ਕੇ ਝੂਠ ਬੋਲ ਕੇ ਗਈ ਹੋਵੇ। ਨਹੀਂ, ਦੀਦੀ ਨਹੀਂ ਐਵੇਂ ਕਹਿ ਸਕਦੇ। ਵੇਖ ਲਾ, ਕੰਮ ਕਰਦੇ ਵੇ ਸਾਰਾ, ਉਹ ਐਵੇਂ ਕਹਿ ਸਕਦੇ ਆ? ਐਵੇਂ ਮੈਂ ਕਿਸੇ ਦੀ ਗੱਲਾਂ 'ਚ ਆ ਗਈ।
ਰਿੰਪੀ।
ਹਾਂਜੀ ਤਾਈ ਜੀ।
ਪੁੱਤ, ਕਿੱਥੇ ਚੱਲੀ ਹੈ?
ਮੈਂ ਉੱਪਰ ਥੋੜਾ ਜਰਾ ਵੇਖ ਲਾਂ ਕੱਪੜਿਆਂ ਦਾ।
ਅੱਛਾ, ਮੇਰੀ ਇੱਕ ਗੱਲ ਸੁਣ ਪੁੱਤ, ਬੁਰਾ ਨਾ ਮਨਾਵੀਂ।
ਹਾਂਜੀ। ਨਹੀਂ ਨਹੀਂ, ਕਹੋ।
ਆ ਪੁੱਤ, ਹੁਣ ਤੂੰ ਤੂੰ ਵੀ ਥੋੜਾ ਥੋੜਾ ਕੰਮ ਕਰਨਾ ਸਿੱਖ ਆਪਣੀ ਦੀਦੀ ਕੋਲੋਂ। ਕਰਿਆ ਕਰ, ਡੇਢ ਸਾਲ ਹੋ ਗਏ ਪੁੱਤ ਤੇਰੇ ਵਿਆਹ ਨੂੰ, ਤੂੰ ਉਹਦਾ ਹੱਥ ਵਟਾਇਆ ਕਰ ਨਾਲ ਰਸੋਈ 'ਚ। ਕੱਲੀ ਥੱਕ ਜਾਂਦੀ ਹੈ ਨਾ ਉਹ ਵੀ।
ਓਹੋ ਤਾਈ ਜੀ, ਤੁਹਾਨੂੰ ਪਤਾ ਤਾਂ ਦੀਦੀ ਦੇ ਸੁਭਾਅ ਦਾ, ਉਹ ਮੈਨੂੰ ਕੁਝ ਕਰਨ ਹੀ ਨਹੀਂ ਦਿੰਦੇ। ਕੁਝ ਵੀ ਕਰ ਲੱਪਾ, ਤੂੰ ਰਹਿਣ ਦੇ, ਮੈਂ ਕਰ ਲਾਂਗੀ।
ਪੁੱਤ, ਤੂੰ ਛੋਟੀ ਹੈ ਨਾ, ਤਦ ਕਰਕੇ ਤੇਰੇ ਨਾਲ ਲਾਡ ਕਰਦੀ ਹੈ, ਪਰ ਪਰਿਵਾਰ ਹੈਗਾ ਇੱਥੇ, ਜ਼ਿੰਮੇਵਾਰੀ ਤੇ ਥੋੜੀ ਥੋੜੀ ਸਮਝਣੀ ਚਾਹੀਦੀ ਹੈ ਨਾ। ਕੋਈ ਗੱਲ ਨਹੀਂ, ਜਿੱਦਾਂ ਵੀ ਉਹ ਕਰਨ ਦੇ ਤੂੰ ਓਨਾ ਹੀ ਕਰ, ਕੋਈ ਜ਼ਰੂਰੀ ਨਹੀਂ ਕਿ ਸਾਰਾ ਹੀ ਕਰਨਾ।
ਠੀਕ ਹੈ ਤਾਈ।
ਉਹਦੇ ਨਾਲ ਰਲਿਆ ਕਰ, ਉਹਨਾਂ ਨਾਲ ਕੰਮ ਕੰਮ ਥੋੜਾ ਥੋੜਾ ਬਹੁਤਾ ਕਰਾਈ ਦੇ ਹੈਂ।
ਠੀਕ ਹੈ ਤਾਈ ਜੀ।
ਆਹੋ, ਤੇ ਫਿਰ ਉਹਨੂੰ ਵੀ ਆਸਰਾ ਹੋ ਜਾਏਗਾ ਫਿਰ।
ਠੀਕ ਹੈ ਤਾਈ।
ਵੇਖ ਪੁੱਤ, ਕੱਲੀ ਦੇ ਸਿਰ ਤੇ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਹੈ, ਤੇ ਮੈਂ ਵੇਖਦੀ ਰਹਿੰਦੀ ਹਾਂ, ਉਹ ਵਿੱਚ ਵੀ ਥੱਕ ਜਾਂਦੀ ਉਹ, ਇਸ ਤਰ੍ਹਾਂ ਫੜ ਕੇ ਬਹਿੰਦੀ ਹੈ ਨਾ ਜਿਸੇ ਉਹਨੂੰ ਥਕਾਵਟ ਮਹਿਸੂਸ ਹੁੰਦੀ ਹੈ। ਤੇ ਮੈਂ ਹੀ ਕਿਹਾ, ਮੈਂ ਤਦ ਤੈਨੂੰ ਕਿਹਾ, ਕੋਈ ਗੱਲ ਨਹੀਂ ਬੇਟੇ, ਰਲ ਮਿਲ ਕੇ ਕਰ ਲਿਆ ਕਰੋ। ਜਿੰਨਾ ਵੀ ਕਰ ਸਕਦੀ ਤੂੰ ਓਨਾ ਹੀ ਕਰਿਆ ਕਰ, ਬੋਝ ਨਹੀਂ ਹੈਗਾ ਪੁੱਤਰ, ਜਿੰਨਾ ਦੀਦੀ ਕਰਨਾ ਓਨਾ ਕਰ ਲਿਆ, ਠੀਕ ਹੈ। ਤੂੰ ਪੁੱਤ ਉਹਦੀ ਲਾਡਲੀ ਹੈ, ਆਪਣੇ ਸਾਰੇ ਘਰ ਦੀ ਤੂੰ ਲਾਡਲੀ ਹੈ, ਤੇ ਤਦ ਹੀ ਨਹੀਂ ਕਰਨ ਦਿੰਦੀ। ਵੇਖ ਪੁੱਤ, ਜੇ ਕੋਈ ਬਾਹਰ ਦੀ ਆਂਦੀ ਤੇ ਉਹਨੇ ਤਾਂ ਉਸੇ ਵੇਲੇ ਸ਼ੁਰੂ ਹੋ ਜਾਣਾ ਸੀ ਕੰਮ। ਡੇਢ ਸਾਲ ਪੁੱਤ ਤੇਰੇ ਵਿਆਹ ਨੂੰ ਹੋ ਗਿਆ, ਤੇ ਕੋਈ ਗੱਲ ਨਹੀਂ, ਹੁਣ ਥੋੜਾ ਥੋੜਾ ਕਰਿਆ ਕਰ, ਹੈਂ, ਸਮਝ ਗਈ? ਠੀਕ ਹੈ। ਇਹਨੂੰ ਨਾ ਥੋੜਾ ਥੋੜਾ ਸਮਝਾਵਾਂਗੀ ਤੇ ਸਮਝ ਆਏਗੀ। ਸਾਰਾ ਬੋਝ ਉਹ ਕੱਲੀ ਤੇ ਪਿਆ ਹੈ। ਭੈਣ ਜੀ ਮੈਨੂੰ ਗੱਲ ਸਹੀ ਹੋ ਕਹਿ ਗਏ, ਐਵੇਂ ਕਿਰਨ ਸਾਰਾ ਦਿਨ ਲੱਗੀ ਰਹਿੰਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ। ਇਹ ਤਾਂ ਬਸ ਹੱਸਦੀ ਖੇਡਦੀ ਕਦੀ ਇੱਧਰ ਨਿਕਲ ਜਾਂਦੀ, ਕਦੀ ਇੱਧਰ ਨਿਕਲ ਜਾਂਦੀ, ਕੰਮ ਕਾਰ ਵਾਲੇ ਦਾ ਧਿਆਨ ਹੀ ਕੋਈ ਨਹੀਂ ਆ। ਮੈਂ ਵੀ ਕਰਨਾ ਕੋਈ ਕੋਈ ਨਹੀਂ, ਮੈਂ ਕਿਰਨ ਨਾਲ ਵੀ ਗੱਲ ਕਰਨੀ, ਮੈਨੂੰ ਕੰਮ ਕਾਰ ਚ ਲਾ ਥੋੜਾ।
ਹੈਲੋ।
ਹੈਲੋ।
ਹਾਂ।
ਯਾਰ, ਮੈਨੂੰ ਤੁਸੀਂ ਤਿਆਰ ਕਰਾ ਕੇ ਤੇ ਆਪ ਇੱਥੇ ਤੁਸੀਂ ਨੀਂਦ ਦੀਆਂ ਝੋਕੀਆਂ ਲੈਂਦੇ ਜੇ। ਚਲੋ ਉੱਠੋ ਜਲਦੀ, ਰੈਡੀ ਹੋਵੋ ਯਾਰ, ਮੈਨੂੰ ਤੁਸੀਂ ਕਹਿ ਤਾ।
ਓਏ ਓਏ ਉਹ ਛੁੱਟੀਆਂ ਵਾ ਤੇ ਹੁਣ ਘਰੇ ਰਹਿ ਰਹਿ ਕੇ ਨੀਂਦ ਹੀ ਆਉਣੀ ਆ, ਹੋਰ ਕੀ ਹੋਣਾ ਵਾ?
ਪਰ ਮੈਨੂੰ ਤੇ ਨਾ ਨਾ ਤੁਸੀਂ ਕਹਿੰਦੇ ਕਿ ਜਾ ਤਿਆਰ ਹੋ ਜਾ, ਤੁਸੀਂ ਆਪ ਤੇ ਬਿਲਕੁਲ ਰੈਡੀ ਨਹੀਂ ਹੋਏ, ਮੈਨੂੰ ਤਿਆਰ ਕਰਾਤਾ ਤੜਕੇ ਤੁਸੀਂ।
ਉਹ ਮੈਂ ਤੇ ਤੈਨੂੰ ਕਿਹਾ ਸੀਗਾ ਕਿ ਚੱਲ ਦੋ ਦਸ ਮਿੰਟ ਨਾ ਮੈਨੂੰ ਸ਼ਾਂਤੀ ਦੇ, ਪਰੇ ਚੱਲ ਜਾ, ਤੂੰ ਤਾਂ ਸੱਚੀ ਤਿਆਰ ਹੋ ਕੇ ਆ ਗਈ ਆ।
ਜ਼ਿਆਦਾ ਨਾ ਨਾਟਕ ਨਾ ਕਰੋ, ਚਲੋ ਯਾਰ ਜਲਦੀ, ਪਹਿਲਾਂ ਤਿਆਰ ਕਰਾ ਲਿਆ, ਹੁਣ ਤੁਸੀਂ ਆਪ ਨਹੀਂ ਤਿਆਰ ਹੋਏ।
ਮੇਰਾ ਕਿਤੇ ਜਾਣ ਦਾ ਇਰਾਦਾ ਹੀ ਨਹੀਂ ਹੈਗਾ ਤੇ ਕਿੱਥੇ ਜਾਵਾਂ?
ਐਵੇਂ ਨਾ ਹੁਣ ਮਜ਼ਾਕ ਨਾ ਕਰੋ, ਬਾਅਦ ਤੁਹਾਨੂੰ ਨਾ ਨੀਂਦ ਹੀ ਆਈ ਰਹਿੰਦੀ ਆ। ਚਲੋ ਯਾਰ ਜਲਦੀ ਰੈਡੀ ਹੋਵੋ ਜਾ ਕੇ। ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਰੈਡੀ ਹੋ ਜਾਓ ਫਟਾਫਟ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਦਿੰਨੀ ਆ। ਓਹੋ, ਫੇਰ ਸੌਣ ਲੱਗ ਪਏ ਜੇ ਯਾਰ।
ਹਾਂ।
ਚਲੋ ਜਾਓ ਤਿਆਰ ਹੋ, ਮੈਂ ਸਬਜ਼ੀ ਨੂੰ ਤੜਕਾ ਲਾ ਲਾਂ ਫਟਾਫਟ।
ਉਹ ਯਾਰ ਜਾਣਾ ਕੀ ਹੁੰਦਾ, ਤੈਨੂੰ ਤੇ ਹਾਂ ਚੀਜ਼ਾਂ ਹੀ ਨਹੀਂ ਛੱਡਦੀਆਂ। ਕਦੀ ਸਬਜ਼ੀ ਨੂੰ ਮੈਂ ਤੜਕਾ ਲਾ ਲਵਾਂ, ਕਦੀ ਮੈਂ ਕੁਛ ਕਰ ਲਵਾਂ, ਕਦੀ ਕੁਛ ਕਰ ਲਵਾਂ, ਕਦੀ ਮੇਰੇ ਜੀ ਕੱਪੜੇ ਲੱਥਣ ਵਾਲੇ, ਕਦੀ ਹਵਾ ਚੱਲ ਪਈ ਉਹ ਥੱਲੇ ਡਿੱਗ ਗਈ। ਤੂੰ ਤੇ ਸਾਰਾ ਦਿਨ ਇਹਨਾਂ ਸਿਆਪਿਆਂ 'ਚ ਹੀ ਪਈ ਰਹਿੰਦੀ ਆ ਤੇ ਤੇਰੇ ਨਾਲ ਆਉਣਾ ਜਾਣਾ ਮੈਂ ਕਿਤੇ ਕੀ ਹੁੰਦਾ ਵਾ?
ਓਹੋ ਯਾਰ, ਤੁਹਾਨੂੰ ਪਤਾ ਹੈਗਾ ਨਾ ਰਿੰਪੀ ਨੂੰ ਸਬਜ਼ੀ ਹਜੇ ਨਹੀਂ ਬਣਾਉਣੀ ਆਂਦੀ, ਉਹਨੂੰ ਹੌਲੀ
ਉਹ ਨਹੀਂ ਆਉਂਦੀ ਤੇ ਉਹਨੂੰ ਸਿਖਾ ਦੇ, ਸਾਰੀ ਜ਼ਿੰਮੇਵਾਰੀ ਸਾਰੀ ਉਮਰ ਤੂੰ ਹੀ ਚੁੱਕ ਛੱਡਣੀ ਆ। ਉਹਨੂੰ ਤੂੰ ਕੁਛ ਕਰਨ ਨਹੀਂ ਦਿੰਦੀ। ਉਹਨੂੰ ਲਾ ਆਪਣੇ ਨਾਲ, ਉਹਨੂੰ ਨਾ ਬਸ ਬਹਿਣ ਦੀ ਜਾਚ ਨਾ ਸਿਖਾ, ਬਥੇਰੀ ਉਹਨੇ ਸਿੱਖ ਲਈ ਆ ਬਹਿਣ ਦੀ ਜਾਚ। ਉਹਨੂੰ ਆਪਣੇ ਨਾਲ ਲਾਇਆ ਕਰ, ਹੈਲਪ ਕਰਾਉਣ ਲਾਇਆ ਕਰ ਕਿ ਹੈਲਪ ਕਰਿਆ ਕਰੇ, ਆਪੇ ਜਾਚ ਆ ਜਾਊਗੀ।
ਕਰਦੀ ਆ, ਛੋਟੀ ਆ ਨਾ ਹਜੇ, ਘਰੇ ਵੀ ਮੈਂ।
ਛੋਟੀ ਆ ਤੇ ਫਿਰ ਸ਼ੀਸ਼ੇ 'ਚ ਦੁੱਧ ਦੇ ਦਿਆ ਕਰ ਉਹਨੂੰ, ਜੇ ਛੋਟੀ ਆ ਤੇ। ਜੇ ਜ਼ਿਆਦਾ ਛੋਟੀ ਆ ਤੇ ਗੋਦੀ 'ਚ ਪਾ ਕੇ ਦੇ ਦਿਆ ਕਰ।
ਯਾਰ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ, ਇੱਕੋ ਘਰ 'ਚ ਰਹਿਣਾ ਵਾ, ਰਲ ਮਿਲ ਕੇ ਰਹਿਣਾ ਵਾ, ਇਹ ਥੋੜੀ ਆ ਕਿ ਉਹ ਕੰਮ ਨਹੀਂ ਕਰਨ ਦੀ ਤੇ ਮੈਂ ਵੀ ਨਹੀਂ ਕਰਨਾ।
ਉਹ ਮੈਂ ਰਲ ਮਿਲ ਕੇ ਰਹਿਣ ਨੂੰ ਕਹਿਣ ਡਿਆ, ਮੈਂ ਕਿਹੜਾ ਤੇ ਕਿਹਾ ਵਾ ਕਿ ਉੱਥੋਂ ਗੰਡਾਸਾ ਚੁੱਕ ਤੇ ਉਹਦੇ ਸਿਰ 'ਚ ਮਾਰ।
ਕੋਈ ਨਹੀਂ, ਇੱਕ ਮਿੰਟ 'ਚ ਤੜਕਾ ਲੱਗ ਜਾਣਾ ਸਬਜ਼ੀ ਨੂੰ। ਜੇ ਨਹੀਂ ਨਾ ਕੋਈ ਨਹੀਂ, ਮੈਂ ਚਾਚੀ ਜੀ ਨੂੰ ਪੁੱਛ ਲੈਣੀ, ਉਹ ਲਾ ਦਿੰਦੇ ਆ। ਤੁਸੀਂ ਰੈਡੀ ਤੇ ਹੋਵੋ ਯਾਰ, ਜਦੋਂ ਤੱਕ ਤੁਸੀਂ ਰੈਡੀ।
ਉਹ ਮੈਂ ਰੈਡੀ ਰੈਡੀ ਆ, ਮੈਂ ਇਸ ਤਰ੍ਹਾਂ ਹੀ ਜਾਣਾ ਹੀ। ਜੇ ਮੈਨੂੰ ਤੈਨੂੰ ਚੰਗਾ ਲੱਗਦਾ ਤੇ ਲੈ ਜਾ, ਨਹੀਂ ਤੇ ਰਹਿਣ ਦੇ।
ਯਾਰ ਤੁਸੀਂ ਇਸ ਤਰ੍ਹਾਂ ਨਾ ਕਰੋ, ਮੈਂ ਸੋਚਿਆ ਤੁਸੀਂ ਮੇਰੇ ਨਾਲ ਮੈਚਿੰਗ ਕਰੋਗੇ, ਜਿਸ ਤਰ੍ਹਾਂ ਦਾ ਮੈਂ ਕਲਰ ਪਾਇਆ ਤੁਸੀਂ ਉਸ ਤਰ੍ਹਾਂ ਦਾ ਪਾਓਗੇ।
ਉਹ ਮੇਰੀ ਗੱਲ ਸੁਣ, ਆਪਣਾ ਨਵਾਂ ਨਵਾਂ ਕਿਤੇ ਵਿਆਹ ਹੋਇਆ ਕਿ ਹੁਣ ਮੈਚਿੰਗਾਂ ਕਰਦੇ ਫਿਰਨਾ ਵਾ? ਉਹ ਗਾਣਾ ਬੋਲਣਾ ਵਾ ਕਿ ਪੱਗ ਨਾਲ ਦੀਆਂ ਚੁੰਨੀਆਂ ਮੈਂ ਰਵਾਉਣ ਰੰਗਾਉਣ ਡੈ ਪਈ ਹਨਾ, ਤੇ ਇਸ ਕਰਕੇ ਛੱਡ ਇਹਨਾਂ ਗੱਲਾਂ ਨੂੰ ਹੁਣ।
ਤੁਹਾਨੂੰ ਪਤਾ ਤੇ ਆ ਮੈਨੂੰ ਕਿੰਨਾ ਚਾਅ ਹੈਗਾ ਵਾ ਕਿ ਆਪਾਂ ਮੈਚਿੰਗ ਕਰਕੇ ਜਾਈਏ, ਕਿੰਨਾ ਵਧੀਆ ਲੱਗੂਗਾ। ਇਹ ਕਿਤੇ ਤੁਸੀਂ ਨਾ ਬੋਰਿੰਗ ਜਿਹੇ ਹੈਗੇ ਜੇ।
ਮੈਂ ਬੋਰਿੰਗ ਹੀ ਚੰਗਾ।
ਹੁਣ ਤੁਸੀਂ ਚੇਂਜ ਕਰਨਾ ਕਿ ਇਤਨਾ ਹੀ ਜਾਣਾ ਵਾ?
ਇਸ ਤਰ੍ਹਾਂ ਹੀ ਜਾਣਾ।
ਮੈਂ ਤੜਕਾ ਲਾ ਦਾਂ ਫਟਾਫਟ, ਜਾਓ ਚੇਂਜ ਕਰ ਆਓ।
ਤੂੰ ਤੜਕਾ ਲਾ, ਮੈਂ ਜਾਣਾ ਇਸ ਤਰ੍ਹਾਂ ਹੀ ਆ।
ਚਲੋ ਚੱਲੀਏ, ਮੈਂ ਚਾਚੀ ਜੀ ਨੂੰ ਕਹਿਣ ਆ।
ਚਲੋ ਨਹੀਂ, ਮੈਂ ਇੱਥੇ ਹੀ ਬਿੰਨਾ ਫਿਰ ਲਾ ਲਾ ਤੜਕਾ।
ਨਹੀਂ ਨਹੀਂ, ਮੈਂ ਚਾਚੀ ਜੀ ਨੂੰ ਕਹਿਣ ਆ, ਤੁਸੀਂ ਬੈਠੋ ਨਾ, ਤੁਸੀਂ ਫਟਾਫਟ
ਅ, ਚਾਚੀ ਨੂੰ ਕਵੀਂ, ਫਿਰ ਉਹਨੂੰ ਨਾ ਕਵੀਂ ਕਿ ਜਾ ਕੇ ਮਾੜਾ ਜਿਹਾ ਦੋ ਪਿਆਜ਼ ਛਿੱਲ ਕੇ ਤੇ ਕਰ ਦੇਵੀਂ ਇਹ ਕੰਮ।
ਕਰ ਦੂਗੀ।
ਉਹ ਚੱਲ ਜਾ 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 ਜਾ।
ਓਏ, ਸਮਝਦੇ ਨਹੀਂ ਗੱਲ। ਪਿਆ ਓਹੋ, ਉਹਨੇ ਕਦੀ ਪਿਆਜ਼ ਨਹੀਂ ਛਿੱਲੇ, ਉਹਦੇ ਹੱਥ ਨਾ।
ਆਹ ਸਮਝ ਗਿਆ, ਤੂੰ ਆ ਸਮਝਾਣਾ ਮੈਨੂੰ। ਹਾਏ ਹਾਏ ਓਏ ਰੱਬਾ, ਓ ਮੇਰਿਆ ਰੱਬਾ, ਕੋਈ ਇਹਨਾਂ ਨੂੰ ਮੱਤ ਦੇ ਓਏ।
ਕੀ ਹੋ ਗਿਆ ਹੁਣ?
ਹੋ ਕੀ ਗਿਆ? ਉਹਨੇ ਕਦੀ ਅਖੇ ਪਿਆਜ਼ ਨਹੀਂ ਛਿੱਲੇ, ਪਿਆਜ਼ ਨਹੀਂ ਛਿੱਲੇ,
ਆਹੋ, ਛੋਟੀ ਸੀਗੀ ਤੇ ਲਾਡਲੀ ਆ।
ਪਿਆਜ਼ ਨਹੀਂ ਛਿੱਲੇ।
ਨਹੀਂ ਛਿੱਲੇ।
ਉਹਦੇ ਘਰ ਵਾਲੇ ਨੂੰ ਨਾ ਫੋਨ ਕਰ, ਉਹਨੂੰ ਕਹਿ ਕਿ ਇੰਨੇ ਲਾਡਾਂ ਨਾਲ ਹੀ ਰੱਖੀ, ਵੇਖ ਉਹਨੂੰ ਪਿਆਜ਼ ਨਹੀਂ ਉਹ ਛਿੱਲਣੇ ਆਉਂਦੇ ਹਲੇ ਤੱਕ।
ਕੋਈ ਗੱਲ ਨਹੀਂ, ਉਹ ਬਾਹਰ ਆ, ਉਹਨੂੰ ਮੈਂ ਕੀ ਲਾਂਭੇ ਦੇਵਾਂ?
ਤੇ ਜਿੱਦਣ ਇਹ ਉਹਦੇ ਕੋ ਗਈ ਨਾ ਤੇ ਪਤਾ ਉਹਨੂੰ ਵੀ ਉਦਣ ਲੱਗਣਾ ਵਾ।
ਜਦੋਂ ਜਾਓਗੀ ਨਾ ਉਦੋਂ ਦੀਆਂ ਗੱਲਾਂ ਵਾ। ਹੁਣ ਮੈਂ ਚੱਲੀ ਆ ਚਾਚੀ ਜੀ ਕੋ।
ਜਾ ਤੇ ਸਹੀ, ਆਪਾਂ ਤੇ ਸੋਈਏ ਫਿਰ, ਉਹਨਾਂ ਚਿਰ ਡਿਸਟਰਬ ਨਾ ਕਰੇ ਕੋਈ ਬਸ।
ਚਾਚੀ ਜੀ
ਹਾਂ ਕਿਰਨ।
ਇੱਥੇ ਬੈਠੇ ਜੇ ਤੁਸੀਂ, ਆ ਕੀ ਕਰਨ ਦੇ ਜੇ?
ਨਹੀਂ, ਸਰਾਣੇ ਦਾ ਛਾੜ ਉਧੜ ਗਿਆ ਸੀ। ਆ ਕੱਲ ਦੇ ਹੀ ਕਹਿਣ ਡਈ ਆ ਕਿ ਇਹਨੂੰ ਸੀਨ ਮਾਰਦਾ, ਮਸ਼ੀਨ 'ਚ ਤਾਂ ਮੇਰੇ ਕੋਲ ਧਾਗਾ ਪਿਆ ਨਹੀਂ, ਹਾਰ ਕੇ ਮੈਂ ਨਾ ਸੂਈ ਧਾਗੇ ਨਾਲ ਲੱਗ ਪਈ ਕਰਨ।
ਤੇ ਮੈਨੂੰ ਕਹਿ ਦੇਣਾ ਸੀ ਚਾਚੀ ਜੀ।
ਮੇਰੇ ਨਹੀਂ ਨਹੀਂ, ਕੋਈ ਗੱਲ ਨਹੀਂ। ਅੱਜ ਸੂਟ ਨਵਾਂ ਪਾ ਲਿਆ। ਕਿਉਂ, ਕੀ ਗੱਲ, ਤੇਰੀ ਮੰਮੀ ਨਹੀਂ ਆਣਾ ਅੱਜ?
ਨਹੀਂ ਨਹੀਂ, ਮੰਮੀ ਨੇ ਕਿੱਥੇ ਆਣਾ। ਗੱਲ ਪਤਾ ਕੀ ਆ, ਮੈਂ ਤੇ ਇਹ ਚੱਲੇ ਆ ਘੁੰਮਣ ਅੱਜ, ਤਾਂ ਕਰਕੇ ਨਵਾਂ ਸੂਟ ਪਾਇਆ।
ਅੱਛਾ ਅੱਛਾ, ਨਾਲ ਰਿੰਪੀ ਵੀ ਚੱਲੀ ਹੋਣੀ ਆ?
ਨਹੀਂ ਨਹੀਂ, ਰਿੰਪੀ ਨੇ ਕੀ ਕਰਨਾ ਸਾਡੇ ਵਿੱਚ ਜਾ ਕੇ। ਮੈਂ
ਤੁਹਾਡੇ ਵਿੱਚ ਜਾ ਕੇ?
ਹਾਂ, ਉਹ- ਉਹਨੇ ਕੀ ਕਰਨਾ ਵਾ, ਉਹਦਾ ਘਰ ਵਾਲਾ ਤੇ ਬਾਹਰ ਆ, ਮੈਂ ਤੇ ਇਹਨਾਂ ਦੇ ਨਾਲ ਜਾਣਾ ਨਾ।
ਪੁੱਤਰ, ਉਹਦਾ ਘਰ ਵਾਲਾ ਭਾਵੇਂ ਬਾਹਰ ਹੈ, ਪਰ ਭੈਣ ਤੇ ਉਹਦੀ ਇੱਥੇ ਆ ਨਾ, ਉਹਨੂੰ ਨਾਲ ਲੈ ਜਾ। ਉਹਨੇ ਕਿਹਦੇ ਨਾਲ ਜਾਣਾ ਘੁੰਮਣ? ਤੇਰੇ ਨਾਲ ਹੀ ਜਾਣਾ ਨਾ। ਪਹਿਲਾਂ ਮੈਨੂੰ ਇਹ ਦੱਸ ਕਿ ਵੱਡੀ ਭੈਣ ਜੀ ਨੇ ਲੈਣ ਦੀ ਸਬਜ਼ੀ?
ਹਾਂ ਹਾਂ, ਸਬਜ਼ੀ ਨਾ ਲੈਣ ਦੀ ਹੋਈ ਆ, ਮੈਂ ਇਹੋ ਹੀ ਤੁਹਾਨੂੰ ਕਹਿਣ ਆਈ ਸੀ।
ਹਾਂ।
ਕੋਈ ਨਹੀਂ, ਰਿੰਪੀ ਨੂੰ ਤੇ ਮੈਂ ਫੇਰ ਕਦੀ ਆਪਣੇ ਨਾਲ ਇਕੱਲੀ ਲੈ ਜਾਂਗੀ। ਹੁਣ ਤੇ ਮੈਂ ਇਹਨਾਂ ਦੇ ਨਾਲ ਚੱਲੀ ਆ, ਪਲਾਨ ਬਣਿਆ ਵਾ, ਫਿਰ ਮੈਂ ਪਲਾਨ ਪੋਸਟਪੋਨ ਕਰਾਂਗੀ ਤੇ ਇਹਨਾਂ ਨੇ ਗੁੱਸਾ ਕਰਨਾ ਵਾ। ਉਹਨਾਂ ਨੂੰ ਅੱਗੇ ਹੀ ਇਹ ਕਹਿੰਦੇ ਰਹਿੰਦੇ ਆ ਕਿ ਤੂੰ ਸਾਰਾ ਦਿਨ ਘਰ ਦੇ ਕੰਮ 'ਚ ਲੱਗੀ ਰਹਿੰਦੀ ਆ। ਤੇ ਸਬਜ਼ੀ ਨੂੰ ਪਲੀਜ਼ ਤੁਸੀਂ ਤੜਕਾ ਲਾ ਦਿਓ, ਰਿੰਪੀ ਨੂੰ ਤੁਹਾਨੂੰ ਪਤਾ ਵਾ ਹਜੇ ਬਣਾਉਣਾ ਨਹੀਂ ਆਉਂਦਾ ਕੁਛ ਵੀ।
ਪੁੱਤਰ, ਤੇਰੇ ਪਾਪਾ ਨੂੰ ਨਾ ਰਿੰਪੀ ਦੇ ਹੱਥ ਦੀ ਸਬਜ਼ੀ ਸਵਾਦ ਲੱਗਦੀ ਆ ਤੇ ਨਾ ਮੇਰੇ ਹੱਥ ਦੀ। ਤੇਰੇ ਚਾਚਾ ਜੀ ਰਾਤੀ ਪਤਾ ਕੀ ਕਹਿਣ ਡਏ ਸੀ? ਕਹਿੰਦੇ ਕਿਰਨ ਤਾਂ ਸਬਜ਼ੀ ਇੰਨੀ ਵਧੀਆ ਬਣਾਉਂਦੀ ਆ, ਨਾ ਤੂੰ ਬਣਾ ਤੇ ਨਾ ਵੱਡੇ ਭਾਬੀ ਬਣਾਉਣ। ਐਸ ਕਰਕੇ ਪੁੱਤਰ ਮੈਂ ਤੇ ਨਹੀਂ ਬਣਾਣੀ, ਤੇ ਜਾਣ ਲੱਗੀ ਸਬਜ਼ੀ ਤੂੰ ਬਣਾ ਕੇ ਜਾ।
ਚਾਚੀ ਜੀ, ਤੁਸੀਂ ਨਾ ਅੱਜ ਥੋੜਾ ਜਿਹਾ ਐਡਜਸਟ ਕਰ ਲਓ, ਅਗਲੀ ਵਾਰ ਤੋਂ ਮੈਂ ਨਾ ਧਿਆਨ ਰੱਖਾਂਗੀ, ਸਬਜ਼ੀ ਮੈਂ ਹੀ ਬਣਾ ਲਿਆਵਾਂਗੀ, ਕਿਉਂਕਿ ਜੇ ਮੇਰਾ ਪਲਾਨ ਕੈਂਸਲ ਹੋ ਗਿਆ ਫਿਰ ਸਾਡੇ ਦੋਵਾਂ ਵਿੱਚ ਲੜਾਈ ਹੋ ਜਾਣੀ ਹੈ।
ਨਾ ਨਾ ਪੁੱਤ, ਲੜਨਾ ਕਿਉਂ ਹੈਗਾ? ਮੇਰੀ ਗੱਲ ਸੁਣ, ਤੇਰੇ ਚਾਚਾ ਜੀ ਕਹਿ ਕੇ ਗਏ ਸੀ ਚੇਚਾ ਕਿ ਅੱਜ ਮੇਰਾ ਗੋਭੀ ਖਾਣ ਨੂੰ ਦਿਲ ਕਰਨ ਡਿਆ ਤੇ ਨਾਲ ਥੋੜਾ ਜਿਹਾ ਭੜਥਾ ਬਣਾ ਲਿਓ। ਤੈਨੂੰ ਪਤਾ ਮੈਂ ਤਾਂ ਤੇਰੇ ਚਾਚਾ ਜੀ ਨੂੰ ਨਾ ਨਹੀਂ ਕਰਦੀ, ਜਦੋਂ ਨਾ ਕਰ ਦਈਏ ਉਹ ਤਾਂ ਉਸਲੇ ਗੁੱਸੇ 'ਚ ਆ ਜਾਂਦੇ ਆ। ਪੁੱਤ ਐਸ ਕਰਕੇ ਤੂੰ ਬਾਜ਼ਾਰ ਜਾਣ ਤੋਂ ਪਹਿਲਾਂ ਨਾ ਦਵਾ ਦਾ ਬਣਾ ਜਾ ਬਣਾ ਜਾ। ਤੇ ਬਾਕੀ ਕੋਈ ਗੱਲ ਨਹੀਂ। ਰਿੰਪੀ ਉੱਠ ਗਈ ਕਿ ਨਹੀਂ ਅਜੇ?
ਪਤਾ ਨਹੀਂ, ਉੱਪਰ ਹੋਣੀ ਹੈ ਸ਼ਾਇਦ, ਹਜੇ ਸੁੱਤੀ ਹੋਈ ਆ।
ਚੱਲ ਕੋਈ ਗੱਲ ਨਹੀਂ, ਨਿਆਣੀ ਨਾ ਹਜੇ, ਨਾਲੇ ਉੱਠ ਕੇ ਕਰਨਾ ਕੀ ਆ, ਕੰਮ ਤਾਂ ਪੁੱਤ ਸਾਰਾ ਤੂੰ ਕਰ ਲੈਂਦੀ ਆ।
ਚਲੋ ਕੋਈ ਗੱਲ ਨਹੀਂ, ਹੈਗੀ ਤੇ ਮੇਰੀ ਛੋਟੀ ਭੈਣ ਹੀ ਆ, ਮੈਂ ਨਹੀਂ ਉਹਦੀ ਮਦਦ ਕਰਨੀ ਤੇ ਕਿੰਨੇ ਕਰਨੀ ਹੈ? ਕੋਈ ਨਹੀਂ, ਹੌਲੀ ਹੌਲੀ ਉਹਨੂੰ ਮੈਂ ਸਿਖਾ ਹੀ ਦੇਵਾਂਗੀ ਕਿ ਘਰ ਦੀ ਜ਼ਿੰਮੇਵਾਰੀ ਕਿਵੇਂ ਸਾਂਭੀ ਦੀ ਹੈ।
ਪੁੱਤ ਤੂੰ ਫਿਕਰ ਨਾ ਕਰ, ਨਹੀਂ ਸਿੱਖਦੀ ਤੇ ਆਪਣੀ ਲੋੜ ਨੂੰ ਕੱਲ ਨੂੰ ਸਿੱਖਣਾ ਹੀ ਉਹਨੂੰ ਪੈਣਾ ਹੈ, ਜਦੋਂ ਉਹ ਵੀ ਨਾਲ ਚਲ ਗਈ ਬਾਹਰ। ਮੇਰੀ ਗੱਲ ਸੁਣ, ਸਾਨੂੰ ਚਾਹ ਵੀ ਪਿਆ ਜੇ, ਨਾਸ਼ਤਾ ਵੀ ਕਰਵਾ ਦੇ, ਮੂਲੀਆਂ ਬਿੱਲੀ ਕਸ਼ ਕਰਕੇ ਰੱਖਤੀਆਂ ਆ ਮੈਂ, ਠੀਕ ਹੈ? ਬਾਕੀ ਕੋਈ ਗੱਲ ਨਹੀਂ, ਥੋੜਾ ਬਹੁਤਾ ਜਿੰਨਾ ਹੋਏਗਾ ਆਪਾਂ ਕਰ ਦੇਵਾਂਗੇ ਕੰਮ। ਜਦੋਂ ਦੀ ਤੂੰ ਆਈ ਆ, ਸਾਨੂੰ ਤਾਂ ਦਰਾਣੀ ਜਠਾਣੀ ਨੂੰ ਤੂੰ ਕੰਮ ਨਹੀਂ ਕਰਨ ਦਿੱਤਾ। ਚੱਲ ਚੰਗਾ ਹੋ ਗਿਆ, ਤੂੰ ਰਿੰਪੀ ਦਾ ਕਿੰਨਾ ਧਿਆਨ ਰੱਖ।
ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਸ ਤਰ੍ਹਾਂ ਕਰਾਂ। ਉਧਰੋਂ ਉਹ ਮੇਰੇ ਨਾਲ ਨਾਰਾਜ਼ ਹੁੰਦੇ ਆ, ਇਧਰੋਂ ਚਾਚੀ ਜੀ ਨੇ ਇੰਨੇ ਸਾਰੇ ਕੰਮ ਕਹਿ ਦਿੱਤੇ, ਉਹ ਇੰਨੀ ਛੇਤੀ ਤੇ ਇੰਨੇ ਕੰਮ ਹੋ ਨਹੀਂ ਸਕਦੇ। ਮੈਨੂੰ ਤੇ ਕੁਛ ਨਹੀਂ ਸਮਝ ਲੱਗਣ ਦੀ।
ਠੀਕ ਹੈ ਨਾ ਮੇਰੀਆਂ ਗੱਲਾਂ, ਜਿਹੜੀ ਵੀ ਮੈਂ ਗੱਲ ਕਰਨੀ ਗਲਤ ਨਹੀਂ। ਕੀ ਸੋਚਣ ਡਈ ਆ? ਅੱਛਾ ਮੇਰੀ ਗੱਲ ਸੁਣ, ਬਾਜ਼ਾਰ ਤੂੰ ਜਾਣਾ ਨਾ, ਆ ਜਾ ਕੇ ਨਾ ਆ ਮੇਰੀ ਐਨਕ ਦਾ ਧਾਗਾ ਜਿਹਾ ਪਵਾ ਲਵੇਂ, ਇਹਦੇ ਨਾਲ ਵਾਹਵਾ ਮੈਨੂੰ ਸੌਖ ਹੁੰਦੀ ਹੈ। ਦੂਸਰੀ ਗੱਲ, ਆਂਦੀ ਬਾਕੀ ਨਾ ਘਰ ਦਾ ਸੌਦਾ ਵੀ ਫੜੀ ਲਿਆਇਓ। ਆ ਚੌਲ ਵੀ ਮੁੱਕ ਗਏ ਆ, ਖੰਡ ਵੀ ਮੁੱਕਣ ਵਾਲੀ ਹੋਈ ਪਈ ਹੈ, ਫੇਰ ਜੋ ਪੈਰ ਤੇ ਆਪਾਂ ਕਵਾਂਗੇ ਤੇ ਉਹ ਚੰਗਾ ਨਹੀਂ ਲੱਗਦਾ ਹੈਗਾ। ਠੀਕ ਹੈ? ਜਿਹੜੇ ਸੂਟ ਤੁਸੀਂ ਸੀਨੇ ਦਿੱਤੇ ਸੀ ਨਾ, ਉਹ ਵੀ ਪਤਾ ਕਰਕੇ ਆਇਓ, ਸੂਟ ਬਣ ਗਏ ਕਿ ਨਹੀਂ ਬਣ ਗਏ। ਚੱਲ ਜਾ, ਡੀਕਣ ਡਿਆ ਹੋਣਾ ਇਹ ਮੁੰਡਾ, ਉਹਨੂੰ ਕਹਿ ਤਿਆਰ ਹੋ ਤੇ ਤੂੰ ਛੇਤੀ ਨਾਲ ਸਬਜ਼ੀ ਨੂੰ ਤੜਕਾ ਲਾ ਲਾ। ਲਾ ਹੀ ਲੈਣੀ ਟਾਂਕਾ ਮੈਂ, ਫਿਰ ਮੈਂ ਐਨਕ ਦੇਣੀ। ਜਾ ਜਾ।
ਚਾਚੀ ਜੀ, ਚਾਹ ਤੇ ਨਹੀਂ ਪੀਣੀ? ਮੈਂ ਧਰ ਦਵਾਂ ਨਾਲ ਹੀ।
ਚਾਹ ਤੇ ਨਹੀਂ ਪੀਣੀ। ਇਹ ਹੁਣ ਚਾਹ ਦਾ ਮਸਲਾ ਕਿੱਥੋਂ ਚੱਲ ਪਿਆ?
ਚਾਹ ਮੈਂ ਕਿਹਾ ਬਣਾ ਜਾਵਾਂ ਸਾਰਿਆਂ ਵਾਸਤੇ, ਚਾਚੀ ਜੀ ਵੀ ਕਹਿੰਦੇ ਸੀਗੇ। ਨਾਲੇ ਸਬਜ਼ੀ ਨੂੰ ਤੜਕਾ ਲਾ ਦਿੰਨੀ ਆ, ਨਾਲੇ ਨਾ ਆਹ ਆਪਣਾ ਫੋਨ ਖੋਲ ਕੇ ਥੋ- ਇੱਕ ਦੋ ਕੰਮ ਲਿਖ ਲਓ।
ਹੂੰ
ਉਹ ਕਹਿ ਚਾਚੀ ਜੀ ਕਹਿੰਦੇ ਸੀ ਲਈ ਆਇਓ।
ਆ ਸਾਰਾ ਕੁਝ ਤੂੰ ਕਰਨਾ ਵਾ, ਚਾਹ ਬਣਾਉਣੀ ਆ, ਤੜਕਾ ਲਾਉਣਾ ਵਾ, ਡੇਢ ਦੋ ਘੰਟੇ ਤੈਨੂੰ ਲੱਗ ਜਾਣੇ ਆ। ਗਿਆਰਾਂ ਵੱਜ ਗਏ ਆ, ਇੱਕ ਵੱਜ ਗਿਆ, ਫਿਰ ਦੋ ਵਜੇ ਤੋਂ ਬਾਅਦ ਜਾਣ ਦਾ ਉਤਰਾਂ ਕਿਤੇ ਬਾਹਰ ਕੋਈ ਫਾਇਦਾ ਨਹੀਂ, ਤੇ ਇਸ ਕਰਕੇ ਆਪਾਂ ਪ੍ਰੋਗਰਾਮ ਕੈਨਸਲ ਕਰੀਏ, ਠੀਕ ਹੈ?
ਕੈਂਸਲ?
ਹਾਂ।
ਨਹੀਂ ਨਹੀਂ, ਹੁਣ ਮੈਂ ਤਿਆਰ ਤੇ ਹੋਈ ਆ, ਕੈਂਸਲ ਕਿਉਂ ਕਰਨਾ ਯਾਰ? ਥੋੜਾ ਜਿਹਾ ਵੇਟ ਕਰ ਲਓ।
ਕਿਰਨ, ਦੋ ਘੰਟੇ ਤਾਂ ਇੱਥੇ ਲਾ ਦੇਣੇ ਨਾ।
ਨਹੀਂ ਲੱਗਦੇ ਦੋ ਘੰਟੇ।
ਚਲੋ ਨਹੀਂ ਲੱਗਦੇ, ਚਲੋ ਫਿਰ ਤੁਰੋ ਤੁਰੋ।
ਮੈਂ ਤੜਕਾ ਲਾ ਦੇਵਾਂ।
ਆ ਜਾਓ, ਲਓ ਲਓ।
ਤੇ ਉਹ ਕਹਿੰਦੇ ਸੀ ਸਾਨੂੰ ਰੋਟੀਆਂ ਵੀ ਖਵਾ ਜਾ।
ਚਲੋ ਜਾਓ, ਭਾਂਡੇ ਵੀ ਮਾਂਜ ਦਿਓ ਜਿਹੜੇ ਜੂਠੇ ਜਿਹੇ ਪਏ ਹੋਣੇ ਨਾ, ਰੋਟੀ ਖਾ ਕੇ ਜਿਹੜੇ ਜੂਠੇ ਕਰਨੇ ਸਾਰਿਆਂ, ਉਹ ਵੀ ਮਾਂਜ ਦਿਓ। ਚਲੋ ਜਾਓ ਜਾਓ। ਤੇ ਨਾਲੇ ਹੈਲੋ, ਇੱਕ ਮਿੰਟ ਮੇਰੀ ਗੱਲ ਸੁਣ, ਚਾਚੀ ਨੇ ਕਿਹੜੇ ਕੰਮ ਕਹੇ?
ਉਹ ਕਹਿ ਰਹੇ ਸੀ ਸੌਦਾ ਲਿਆਉਣ ਵਾਲਾ ਵਾ, ਸੂਟ, ਹੋਰ ਵੀ ਇੱਕ ਦੋ ਕੰਮ ਕਹਿੰਦੇ ਸੀਗੇ ਨਾਲ।
ਆਹ ਠੀਕ ਹੈ, ਲਿਖ ਲੈਣੇ ਸੀਗੇ।
ਮੈਨੂੰ ਤੇ ਯਾਦ ਆ, ਤੁਸੀਂ ਲਿਖ ਲਓ ਫੋਨ 'ਚ।
ਯਾਦ ਰੱਖੀ, ਕੋਈ ਕੰਮ ਰਹਿ ਨਾ ਜਾਵੇ। ਮੰਮੀ ਨੂੰ ਵੀ ਪੁੱਛ ਲਾ, ਰਿੰਪੀ ਨੂੰ ਵੀ ਪੁੱਛ ਲਾ, ਉਹ ਜਿਹੜਾ ਬਾਹਰ ਬੈਠਾ ਉਹਨੂੰ ਵੀ ਪੁੱਛ ਲਾ। ਸਾਰਿਆਂ ਦੇ ਕੰਮ ਨਾ ਚੰਗੀ ਤਰ੍ਹਾਂ ਲਿਖ ਲਈ, ਤੇ ਜਿਹੜਾ ਤੂੰ ਘੁੰਮਣਾ ਵਾ ਨਾ, ਤੇ ਉਹ ਫਿਰ ਤੇਰਾ ਵਿੱਚੇ ਹੋ ਜਾਊਗਾ ਨਾ ਘੁੰਮਣਾ। ਮੇਰੀ ਗੱਲ ਸਮਝਣ ਡਈ ਕਿ ਨਹੀਂ ਸਮਝਣ ਡਈ? ਇਹਨੂੰ ਘੁੰਮਣਾ ਨਹੀਂ ਆਂਦੇ, ਇਹਨੂੰ ਕਹਿੰਦੇ ਆ ਘਰ ਦੇ ਕੰਮ ਕਰਨ ਜਾਣਾ ਵਾ, ਠੀਕ ਹੈ? ਤੇ ਹੁਣ ਤੂੰ ਸੋਚ ਲੈ ਕਿ ਤੂੰ ਘੁੰਮਣ ਜਾਣਾ ਘੁੰਮਣ ਜਾਣਾ ਕਿ ਘਰ ਦੇ ਘਰ ਦੇ ਕੰਮ ਕਰਨ ਜਾਣਾ, ਠੀਕ ਹੈ?